ਕੋਈ ਨੀ, ਦੇਖ ਲੈਣੇ, ਦੇਖ ਲੈਣੇ। ਮੈਂ ਤੁਹਾਨੂੰ ਦੱਸਾਂ, ਇੱਥੇ 56 ਅਧਿਆਪਕ ਅਪਰ ਪ੍ਰਾਇਮਰੀ 'ਚ ਆ ਤੇ 44 ਪ੍ਰਾਇਮਰੀ ਕਾਡਰ ਦੇ ਵਿੱਚ ਭਰਤੀ ਹੋ ਕੇ ਆ ਗਏ ਆ। 2000 ਆ ਰਹੀ ਹੈ ਭਰਤੀ PTI ਦੀ। ਪਤਾ ਕੀ ਆ, ਹੌਲੀ ਹੌਲੀ ਹੁੰਦਾ ਹੁੰਦਾ, ਇੱਕ ਵਾਰੀ ਕੁਝ ਨਹੀਂ ਹੁੰਦਾ ਹੁੰਦਾ। ਜਿੱਥੇ ਲੋੜ ਪੈਂਦੀ ਹੈ, ਜਿੱਥੇ ਹੁਣ ਅਧਿਆਪਕ ਰਿਟਾਇਰ ਹੋ ਰਹੇ ਨੇ, ਅਧਿਆਪਕ ਰਿਟਾਇਰ ਹੋਏ ਨੇ, ਉਹ ਤੇ ਰਿਟਾਇਰਮੈਂਟ ਤੋਂ ਬਾਅਦ ਆਪਾਂ ਜਿੱਥੇ ਸਮੇਂ ਦੀ ਲੋੜ ਆ, ਉੱਥੇ ਪੀਟੀ ਵੀ ਭਰਤੀ ਕਰਾਂਗੇ।
ਆ ਓਏ,
ਜੇ ਤੁਹਾਡੇ 'ਚ ਯੋਗਤਾ ਹੋਈ, ਸਰਕਾਰ ਤੇ ਕੈਸ਼ ਲੈਣਾ
ਕਿਵੇਂ ਆ ਬਾਈ ਤੁਸੀਂ, ਕਿਵੇਂ ਆਏ? ਹਾਂਜੀ ਬਾਈ ਜੀ, ਕਿਵੇਂ?
ਕੀ ਗਲਤ ਲਿਖਿਆ ਆ ਬਾਈ ਜੀ, ਇੱਕ ਸਵਾਲ ਪੁੱਛਣਾ ਸੀ।
ਤੁਸੀਂ ਆਓਗੇ ਨਾ ਤਾਂ ਸਰਕਾਰ ਇਹ ਫਰਮਾਇਸ਼ ਮੰਗਦੀ ਹੈ ਤੇ ਨਾ
ਆ ਜ਼ੀਰੋ ਭੁੱਲ ਲਿਖਿਆ ਸੀ ਆ ਪੋਸਟਰ ਤੇ, ਉਹਨਾਂ ਐ ਪੁੱਛਣਾ ਵੀ ਸਹੀ ਆ। ਇਹ ਤੋਂ ਪਹਿਲਾਂ 20 ਸਕੂਲਾਂ 'ਚ ਜਾਏ, ਜੋ 20 ਸਕੂਲਾਂ 'ਚ ਹੋਰ ਜਾਣਗੇ, ਉਹਦੇ ਵਿੱਚ ਇਹ ਦੱਸ ਦੇਣ।
ਹਾਂ,
ਆਪ ਦੇਖੋ, ਮੈਨੂੰ ਪੋਸਟਰ ਵੀ ਨਹੀਂ ਦਿਖਾਉਣ ਦਿੰਦੇ ਕੀ ਲਿਖਿਆ ਤੇ ਕੁਛ ਗਲਤ ਲਿਖਿਆ ਜੀ।
ਪੋਸਟਰ ਤੋਂ ਆ ਜਾ ਉੱਥੇ ਬਾਹਰ ਗੱਲ ਕਰਾ ਦਿੰਦੇ
ਮੈਂ
ਘਰ ਬੈਠੇ
ਤੇਰੀ।
ਕੁਛ ਹੋਰ ਕੀਤਾ ਆ।
ਨੂੰ ਨੌਕਰੀਆਂ ਮਿਲੀਆਂ,
ਇਹਨਾਂ ਤੋਂ ਜ਼ੀਰੋ ਪੁੱਛੀ ਆ ਕਿ
ਤਿੰਨ ਤਿੰਨ ਨੌਕਰੀਆਂ
ਕੀ ਪੁੱਛਿਆ?
ਆ ਜ਼ੀਰੋ ਮੈਂ ਗਲਤ ਲਿਖਦੀ ਆ, ਇਹ ਪੁੱਛਣਾ ਸੀ ਮੈਥੋਂ ਗਲਤ ਤਾਂ ਨਹੀਂ ਲਿਖੀਆਂ ਗਈਆਂ,
ਮਿਲੀਆਂ,
ਹਾਂ,
ਤਿੰਨ ਤਿੰਨ ਨੌਕਰੀਆਂ
ਇਹ ਸਹੀ ਨੇ ਜਾਂ
ਤੁਸੀਂ
ਮਿਲੀਆਂ ਇੱਕ ਪਰਿਵਾਰ ਦੇ ਵਿੱਚ।
ਗਲਤ।
PTI ਹੋ, ਡੀਪੀਆਈ?
PTI ਦੇ ਡੀਪੀ ਦਾ ਬੀਪੀਐਡ ਕੀਤੀ ਹੋਈ ਹੈ ਜੀ।
ਸਮੇਂ ਦੀ ਲੋੜ ਆ, ਕੋਈ ਨਹੀਂ, ਇਹ ਬਹੁਤ ਵਧੀਆ
ਹਾਂ
ਇਹਨਾਂ ਨੇ ਇੱਕ ਬੰਦਾ ਵੀ ਨਹੀਂ ਰੱਖਿਆ।
ਜੇ ਚੰਗੇ ਕੰਮ ਉਹਨਾਂ ਦਾ ਵੀ ਮਾੜਾ ਮੋਟਾ ਕਹਿ ਦਿਆ ਕਰੋ, ਧੰਨਵਾਦ ਕਰ ਦਿਆ ਕਰੋ, ਹੌਸਲੇ ਵੱਧਦੇ।
ਇਹਨਾਂ ਨੇ ਸਾਡੀਆਂ ਪੋਸਟਿੰਗ ਖਤਮ ਕਰਤੀ ਆ। 2022 ਦੇ ਵਿੱਚ ਪੇਪਰ ਲੈਂਦੇ ਆ ਤੇ ਜਿਹੜਾ ਟੈਟ ਲੈਂਦੇ ਆ, ਕਹਿੰਦੇ ਟੈਟ ਲੈ ਕੇ ਆਓ।
ਹਾਂ
ਮੈਂ ਗੱਲ ਕਰਾਂ ਅੱਜ ਉਦਘਾਟਨ ਸਕੂਲਾਂ ਦੇ ਵਿੱਚ
ਸਾਡਾ ਸ੍ਰੀ ਵਾਲੇ ਤੋਂ ਮੁੰਡਾ ਟੌਪਰ ਹੈ ਪੰਜਾਬ ਦਾ, 2022 ਦੇ ਵਿੱਚ ਫਿਜ਼ੀਕਲ ਐਜੂਕੇਸ਼ਨ
ਹਾਂ
ਲੱਖਾਂ ਰੁਪਈਆ ਲੱਗ ਰਿਹਾ।
ਦਾ ਉਹਨੇ ਪੇਪਰ ਦਿੱਤਾ, 23 ਦੇ ਵਿੱਚ ਉਹਨੂੰ 22 ਦੇ ਵਿੱਚ ਹੀ
ਹਾਂ
ਇਸ ਸਕੂਲ ਦੇ ਵਿੱਚ 19,50,000 ਦੀ ਚਾਰ ਦੀਵਾਰੀ
ਜੁਆਇਨਿੰਗ ਲੈਟਰ ਦਿੱਤਾ। ਬਾਅਦ ਦੇ ਵਿੱਚ ਜੁਆਇਨਿੰਗ ਲੈਟਰ ਦੇ ਕੇ ਕਹਿੰਦੇ ਟੈਟ ਦਾ ਸਰਟੀਫਿਕੇਟ ਲੈ ਕੇ ਆ।
ਹਾਂ
ਕਰਵਾਈ ਹੈ।
ਟੈਟ ਪਹਿਲੀ ਵਾਰ ਫਿਜ਼ੀਕਲ ਐਜੂਕੇਸ਼ਨ ਦਾ 2023 ਦੇ ਵਿੱਚ ਹੋਇਆ।
ਹੂੰ
ਉਹਦੇ ਕੋਲ 2022 ਦਾ ਜੁਆਇਨਿੰਗ ਲੈਟਰ ਆ।
ਇਹ ਦੱਸ ਦੇਵਾਂ,
ਸਿਰੇ ਵਾਲਾ ਪਿੰਡ ਆ, ਘਰੇ ਬੈਠਾ ਵਿਚਾਰਾ, ਦੋ ਵਾਰੀ ਸੁਸਾਈਡ ਕਰਦਾ ਕਰਦਾ
ਹੂੰ
19,50,000 ਦੀ ਚਾਰ ਦੀਵਾਰੀ ਕਰਾਈ ਹੈ ਤੇ
ਬਚਿਆ, ਪਰ ਲੋਕਾਂ ਨੇ ਬਚਾਇਆ।
ਹੂੰ ਤੁਸੀਂ
25 ਲੱਖ ਰੁਪਏ ਕੰਮ ਕੀਤਾ।
ਇੰਨਾ ਬੁਰਾ ਹਾਲ ਹੈ।
ਡਿਪਲੋਮਾ ਕੀਤਾ?
ਪਹਿਲਾਂ ਦੇਖ ਲਓ,
ਡਿਗਰੀ ਕੀਤੀ ਹੈ, ਗ੍ਰੈਜੂਏਸ਼ਨ ਡਿਪਲੋਮਾ ਕੀਤਾ, ਮਾਸਟਰ ਡਿਗਰੀ ਵੀ
ਡਿਗਰੀ ਕੀਤੀ ਆ,
ਚਲੋ ਬੇਟਾ ਜਾਓ,
ਕੀਤੀ ਹੋਈ ਹੈ, ਮਾਸਟਰ ਡਿਗਰੀ ਔਰ 2022 ਦੇ ਵਿੱਚ ਉਹ ਕੰਪਲੀਟ ਹੋਇਆ।
ਮਾਸਟਰ ਡਿਗਰੀ ਵੀ ਕੀਤੀ ਆ। ਕਿਹੜੇ ਸੰਨ ਚ ਕੀਤੀ ਆ ਤੁਸੀਂ?
ਜਾਂ ਹਲਕੇ ਦੇ ਨੂੰ ਦੇ ਦਿੰਦੇ,
ਬੀਪੀਐਡ 2020 ਦੇ ਵਿੱਚ ਕੰਪਲੀਟ ਹੋਈ ਹੈ। ਇਹਨਾਂ ਦੀਆਂ ਪੋਸਟਾਂ ਕਰਕੇ, ਖੇਡਾਂ ਦਾ ਕਰਕੇ ਮੈਂ ਬੀਪੀਐਡ ਸਟਾਰਟ ਕੀਤੀ 3 ਸਾਲਾਂ ਬਾਅਦ, ਪਰ ਇਹਨਾਂ ਨੇ ਇੰਨਾ ਬੁਰਾ ਹਾਲ ਹੋ ਕੀਤਾ ਨਾ ਫਿਜ਼ੀਕਲ ਐਜੂਕੇਸ਼ਨ
ਹਾਂ
ਮੈਂ ਨਾਮ ਨਹੀਂ ਲਊਂਗਾ, ਸਾਡੇ ਸਤਿਕਾਰਯੋਗ
ਦਾ ਇੱਕ ਬੰਦਾ ਸਿੰਗਲ ਭਰਤੀ ਨਹੀਂ ਕੀਤਾ
ਹਾਂ
ਅਧਿਆਪਕ
ਤੇ ਨਾ ਹੀ ਇਹ ਕੋਈ ਅੱਗੇ ਕੋਈ ਹਜੇ ਤੱਕ ਅਨਾਉਂਸ ਕੀਤਾ ਵੀ ਕਰ ਦਾਂਗੇ ਜਾਂ ਕਿੱਦਾਂ ਕਰ ਦਾਂਗੇ।
ਕਹਿੰਦਾ ਅਸੀਂ ਕੰਮ ਕਰਾਈਏ ਜੀ ਸਕੂਲ ਦਾ,
ਹਾਂ
ਸੀੜੀਆਂ ਕਿ ਉਹ ਕਹਿੰਦੇ ਆ ਨੋਟੀਫਿਕੇਸ਼ਨ ਨਵਾਂ ਹੀ ਬਦਲ ਦਿੰਦੇ ਆ।
5 ਲੱਖ ਦੀ ਗ੍ਰਾਂਟ ਆਈ ਹੈ,
ਹਾਂ
ਟੈਟ ਕਿੱਥੋਂ ਲਿਆ ਕੇ?
ਕਹਿੰਦਾ 1.5-2 ਲੱਖ ਬਚਾ ਲਾ
2022 ਦੇ ਵਿੱਚ ਡਿਗਰੀ ਕੀਤੀ ਆ, 20 ਦੇ ਵਿੱਚ, 22 ਦੇ ਵਿੱਚ
ਹਾਂ।
ਬਾਈ ਜੀ, ਐਸੇ ਸਕੂਲ 'ਚ ਹੀ 6 ਆਇਆ ਟੀਚਰ।
ਪੋਸਟ।
ਤੁਸੀਂ ਵੀ ਆ ਜਾਓ,
ਇੱਕ ਦਿਖਾ ਦਿਓ ਬਾਈ ਜੀ। ਆ ਬਾਈ ਜੀ, ਆ ਬਾਈ ਜੀ ਆਏ ਨੇ, ਬਾਈ ਜੀ ਆਏ ਨੇ। ਆ ਜ਼ੀਰੋ
ਹਾਂਜੀ।
ਆ ਜਾਓ, ਆ ਜਾਓ, ਆ ਜਾਓ।
ਗਲਤ ਕਰਦੇ। ਹਾਂਜੀ, ਉਹ ਬਾਈ ਜੀ ਨੂੰ ਇੱਥੇ ਸੱਦ ਲਓ, ਸਾਡੇ ਸਕੂਲ ਵਾਲੇ ਨੂੰ ਸੱਦੋ।
ਬਾਈ ਨੂੰ ਕੀ ਸੱਦਣਾ? ਕੋਈ ਨਹੀਂ, ਫਿਰ ਲੈਕਚਰ ਖਤਮ ਹੋਣ ਦੇ।
ਉਹ ਸਾਰੇ ਕਹਿੰਦੇ ਆ ਸਾਰੇ ਸਾਰਾ ਦਾ ਸਾਰਾ ਇੱਕ ਹੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂ।
ਉਹਦੇ ਟੀਚਰ ਹਾਂ,
ਇਹ ਬਾਈ ਜੀ ਕਹਿੰਦੇ ਲੈਕਚਰਰ ਆਏ ਆ, ਉਹ ਕਾਂਗਰਸ ਵੇਲੇ ਤੇ ਭਰਤੀ ਕੀਤੇ ਹੋਆ, ਇੱਥੇ ਲਿਆਓ ਉਹਨੂੰ ਇੱਥੇ।
ਉਹ ਹੁਣ ਆਏ ਹੈਗੇ, ਹੁਣ ਆਏ ਆ, ਤੈਨੂੰ ਹੁਣੀ ਦਿਖਾਵਾਂਗੇ, ਇੱਥੇ ਹੀ ਦਿਖਾਵਾਂਗੇ।
ਬਾਈ ਜੀ, ਬਾਈ ਜੀ ਭਰਤੀ ਕੀਤੀ।
ਐ ਜ਼ੀਰੋਆਂ ਲਿਖਣ ਨਾਲ ਕੁਝ ਨਹੀਂ ਹੁੰਦਾ।
ਆ ਦੇਖੋ ਜੀ ਗਲਤ ਤੁਹਾਡੇ ਕੈਮਰੇ ਤੇ ਸਾਰਾ ਝੂਠ।
ਤੈਨੂੰ ਹੁਣੀ ਦਿਖਾਉਣੇ, ਤੂੰ ਵੀ ਕੈਮਰੇ ਮੂਹਰੇ ਬੋਲ ਰਿਹਾ, ਅਸੀਂ ਵੀ ਕੈਮਰੇ ਮੂਹਰੇ ਬੋਲ ਰਹੇ ਹਾਂ।
ਮੈਂ ਸੱਚ ਬੋਲ ਰਿਹਾ ਜੀ, ਤੁਸੀਂ ਝੂਠ ਬੋਲ ਰਹੇ ਹੋ।
ਲਿਖ ਕੇ ਸੱਚ ਦਾ ਝੂਠ ਇੱਥੇ ਤੈਨੂੰ ਹੁਣੀ ਕਰਾ ਦਿੰਦੇ ਆਗੇ।
ਜਿਹੜੇ ਡੀਪੀ ਸਰ ਆ ਉਹਨਾਂ ਨੂੰ, ਸਾਰੇ ਡੀਪੀ ਸਰ ਨੂੰ ਇੱਥੇ ਲਿਆਓ।
ਜਿਹੜੇ 6 ਲੈਕਚਰਰ ਇੱਥੇ ਐਮਐਲਏ ਸਾਹਿਬ ਕਹਿੰਦੇ ਆ ਵੀ ਆਏ ਆ, ਉਹ ਕਿਹੜੀ ਭਰਤੀ ਸੀਗੀ, ਕਿਹੜੇ ਸੰਨ ਚ ਜੁਆਇਨਿੰਗ ਹੋਈ, ਇਹ ਦੱਸ ਦਿਓ।
ਫਿਜ਼ੀਕਲ ਐਜੂਕੇਸ਼ਨ 2018 ਦੇ ਉਹਦੀ ਭਰਤੀ ਸੀਗੀ, ਕਾਂਗਰਸ ਸਰਕਾਰ ਦੀ ਭਰਤੀ ਹੈ। ਬੰਦਾ ਐਟ ਪ੍ਰੈਜ਼ੈਂਟ ਵੀ ਆ।
2023 ਤੋਂ ਬਾਅਦ ਚ ਇੱਥੇ ਆਏ ਹੈਗੇ,
ਇਹ ਸਕੂਲ ਚ ਕਿੰਨੇ ਟੀਚਰ
2023
2023 ਤੋਂ ਬਾਅਦ ਚ ਆਏ ਹੈਗੇ।
ਘੱਟ ਆ?
2023 ਤੋਂ ਬਾਅਦ ਇੱਥੇ ਜ਼ਰੂਰ ਆਏ ਆ, ਪਰ ਭਰਤੀ ਚੈੱਕ ਮੈਂ
ਤੁਸੀਂ ਚੈੱਕ ਕਰ ਲਓ ਯਾਰ ਬਈ।
ਯਾਰ ਤੂੰ ਵੀ ਐਂ ਕਹਿੰਦਾ 0 0 ਦੇਖੋ, ਅਸੀਂ ਵੀ ਕਹਿੰਦੇ ਚੈੱਕ ਕਰ,
ਮੈਂ ਕੀ ਕਹਿਣਾ ਬਾਈ ਜੀ, ਉਹ ਬਾਈ ਜੀ ਉਹ ਆਏ ਹੋਇਆ 2023 ਚ ਇੱਥੇ ਆਏ ਆ, ਪਰ
ਹਾਂ।
ਤੂੰ ਵੀ ਚੈੱਕ ਕਰ।
ਭਰਤੀ ਉਹ 2022 ਤੋਂ ਪਹਿਲਾਂ ਦੇ ਹੋਏ ਵੇ, 18 ਦੇ ਭਰਤੀ ਹੋਏ ਵੇ ਨੇ। ਉਹਨਾਂ ਦਾ ਮੈਂ ਅਕਾਊਂਟ ਚੈੱਕ ਕਰੋ, ਸੈਲਰੀ ਕਦੋਂ ਦੀ ਪੈਂਦੀ ਆ?
ਆ ਜਾ, ਉਹ ਆ ਜਾ, ਤੈਨੂੰ ਚੈੱਕ ਕਰਾ ਦਿੰਦੇ ਆ।
2022 ਤੋਂ ਬਾਅਦ ਪੈਂਦੀ ਆ ਬਾਈ ਜੀ ਭਰਤੀ।
ਇਸ ਤੋਂ ਬਾਅਦ ਪ੍ਰੋਗਰਾਮ ਤੋਂ ਬਾਅਦ ਚੈੱਕ ਕਰਾ ਦਿੰਦੇ ਆ।
ਇੱਥੇ ਐ ਕੱਲ ਨੂੰ ਲਾ ਦੋਗੇ ਬਾਈ?
ਕੱਲਾ ਇਹ ਜ਼ੀਰੋ ਦਿਖਾਉਣ ਨਾਲ ਕੁਝ ਨਹੀਂ।
ਇਹ ਸ਼ਰੇਆਮ ਧੱਕਾ ਕਰਦੇ ਆ, ਆਹ ਦੇਖ ਲਓ ਸਰ।
ਕੀ ਧੱਕਾ ਕਰਦਾ?
ਕਿੰਨੇ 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 ਟੀਚਰ ਘੱਟ ਇਹਦੇ ਟੀਚਰ ਪੂਰੇ ਆ?
ਧੱਕੇ ਕਰਨ ਨੂੰ ਤੈਨੂੰ ਕੋਈ ਖੜੇ
ਟੀਚਰਾਂ ਦਾ ਬੁਰਾ ਹਾਲ ਆ, ਪ੍ਰਾਇਮਰੀ ਦੇ ਵਿੱਚ ਵੀ ਬੁਰਾ ਹਾਲ ਆ, ਇੱਥੇ ਵੀ ਬੁਰਾ ਹਾਲ ਹੈ।
ਹਾਂ, ਇੱਥੇ ਉਂਗਲ ਲਾ ਕੇ ਭੇਜੀ ਜਾਂਦੇ
ਇੱਕ ਨਹੀਂ ਇੱਥੇ,
ਜਿਹੜੀ
ਆ, ਵਿੱਚ
ਇੱਥੇ ਲਿਆਓ,
ਜਿਹੜੀ ਜਿਹੜੀ ਭਰਤੀ ਬਾਈ ਜੀ, ਜਿਹੜੀ ਭਰਤੀ ਹੋਈ ਆ, ਉਹ ਕਦੋਂ ਹੋਈ ਆ?
ਹੈਗੇ ਹੈਗੇ ਕੁਝ ਪੱਤਰਕਾਰ। ਉਹ 2023 ਤੋਂ ਬਾਅਦ ਚ ਹੋਈ ਹੈ ਜੀ, ਚੈੱਕ ਕਰ ਲਿਓ ਤੁਸੀਂ। ਇਹ ਵੀ ਕਹਿੰਦੇ ਨਾ ਚੈੱਕ
ਭਰਤੀ ਭਰਤੀ ਭਰਤੀ
ਇਹ ਅੱਗੇ ਦੇ ਲਓ।
ਕਰਨ ਨੂੰ, ਉਸ ਤੋਂ ਬਾਅਦ ਚ ਅਸੀਂ ਵੀ ਕਹਿੰਦੇ ਚੈੱਕ ਕਰ ਲਓ, ਤੁਹਾਡੇ
ਭਰਤੀ
ਇਹ ਤਾਂ ਚੈੱਕ ਕਰਨ ਨੂੰ ਕਹਿੰਦੇ
ਭਰਤੀ।
ਸਾਹਮਣੇ ਚੈੱਕ ਹੋ।
ਆ,
ਹਾਂ
ਉਹ ਫੇਰ ਹੋਰ ਤੂੰ ਕਿਵੇਂ, ਤੂੰ ਕਿੱਥੋਂ ਚੈੱਕ ਕਰਾਉਣੀ ਹੈ, ਤੂੰ ਦੱਸ ਦੇ ਬਈ।
ਬਸ ਇੰਨੀ ਚੈੱਕ। ਉਹ ਬਾਈ ਜੀ ਤੁਹਾਡੇ ਸਾਹਮਣੇ ਡੀਪੀ ਸਰ ਖੜੇ ਆ, ਉਹਨਾਂ ਨੂੰ ਆਪ ਲਾ ਦਿਓ, ਉਹਨਾਂ ਨੂੰ ਕੈਮਰੇ ਅੱਗੇ ਕਰ ਦਿਓ।
ਕਾਹਦਾ ਮੱਥਾ ਮਾਰਨਾ ਉਹ ਯਾਰ ਕੀ ਚਲ ਕੋਈ
ਹਾਂ।
ਡੀਪੀ ਸਰ ਹੈਗੇ ਨੇ, ਉਹਨਾਂ ਨੂੰ ਇੱਥੇ ਇੱਕ ਮਿੰਟ ਦੀ ਲੈ ਕੇ ਆਓ, ਸਟੇਜ ਤੇ ਬੈਠੇ ਨੇ।
ਕੋਈ ਨਹੀਂ, ਸਾਡਾ ਪ੍ਰੋਗਰਾਮ ਖਤਮ ਹੋ ਜਾਂਦਾ, ਉਸ ਤੋਂ ਬਾਅਦ ਚ ਤੇਰਾ ਕਰਵਾ ਦਿਆਂਗੇ।
ਹਾਂਜੀ ਠੀਕ ਆ, ਇਹ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਵੀ ਡੀਪੀਐਫ ਸਰ ਨੂੰ ਸੱਚ ਦਾ ਬਈ ਸੱਚ ਵਾਸਤੇ ਤਾਂ ਕਰਨਾ ਹੀ ਪੈਂਦਾ।
ਇਹ ਥੋੜੀ ਅਸੀਂ ਤੇਰੇ ਇਕੱਲੇ ਵਾਸਤੇ ਪਹਿਲਾਂ ਸਾਰਾ ਕੋਈ ਪ੍ਰੋਗਰਾਮ ਬੰਦ ਕਰਕੇ ਤੇਰੇ ਕੋਲੇ ਆ ਜਾਣਾ। ਉਹ ਸੱਚ ਤੈਨੂੰ ਕਹਿੰਦਾ, ਸੱਚ ਵਾਸਤੇ ਹੀ ਸੱਚ ਹੀ ਦਿਖਾਵਾਂਗੇ।
ਬਾਈ ਜੀ ਇੱਥੇ ਲਿਆਓ,
ਕੋਈ ਯੂਨੀਅਨ, ਕੋਈ ਪ੍ਰਧਾਨ ਤਾਂ ਹੋਊਗਾ ਕੁਛ।
ਪ੍ਰਧਾਨ ਨੂੰ ਲੈ ਕੇ ਆ ਗਏ ਜੀ ਅਸੀਂ।
ਕੱਲਾ ਹਾਂ, ਲਿਆ ਲਿਆ ਲਿਆ।
ਤੈਨੂੰ ਹੋਰ ਵੀ ਮੈਂਬਰ ਹੋਣਗੇ ਤੇ ਯੂਨੀਅਨ ਦਾ ਕੀ ਪਤਾ ਤੂੰ ਆਦੇ ਲੱਛਣੀ ਨਾ ਹੋਵੇ, ਭਰਤੀ ਹੁਣ 0 0
ਮੈਂਬਰ ਹੈਗੇ ਆ ਜੀ ਪ੍ਰਧਾਨ
ਕਿਹੜਾ ਪਿੰਡ ਆ ਤੁਹਾਡੇ
ਲਈ
ਆ।
ਪਿੰਡ ਦਾ?
ਬਾਈ ਜੀ ਦੀ ਗੱਲ ਸੁਣੋ, ਕਹਿੰਦੇ ਬਾਈ
ਤੁਹਾਡਾ ਪਿੰਡ ਕਿਹੜਾ ਬਾਈ ਤੁਹਾਡਾ?
ਕੀ ਪਤਾ ਤੇਰੇ
ਪਿੰਡ ਇਹੀ ਸੇਲਵਰਾ ਪਿੰਡ ਆ ਬਾਈ।
ਅੱਛਾ, ਲੋਕਲ ਲੋਕਲ।
ਮੈਂ ਕੱਲਾ ਇੱਥੋਂ ਸਿੰਗਲ ਬੀਪੀਐਡ ਦਾ ਕੀਤਾ ਵਾ, ਫਿਜ਼ੀਕਲ ਐਜੂਕੇਸ਼ਨ।
ਹਾਂ,
ਮੈਂ ਕੱਲੀ ਆ ਤਾਂ ਮੈਂ ਕੱਲੀ ਆਉਂਗਾ। ਮੈਂ ਪਹਿਲਾਂ 2 ਮਹੀਨੇ
ਪਰ ਸਟੇਜ ਤੇ ਸਟੇਜ, ਇੱਕ ਮਿੰਟ, ਇੱਕ
ਨਾ ਨਾ,
ਉੱਥੇ ਮੋਹਾਲੀ
ਮਿੰਟ,
ਯੂਨੀਅਨ ਹਰੇਕ ਆ ਪੱਤਰਕਾਰ ਖੜੇ ਆ, ਇਹਨਾਂ ਤੋਂ ਪੁੱਛ, ਹਰੇਕ
ਬੈਠੇ ਰਹੇ
ਸਟੇਜ ਤੇ ਜਿਹੜੀ ਇਹ ਗੱਲ, ਇੱਕ ਮਿੰਟ ਜੀ,
ਕਿਤੇ ਆਉਂਦੇ ਆ। ਯੂਨੀਅਨ ਆਉਂਦੀ ਹੁੰਦੀ ਹੈਗੀ, ਯੂਨੀਅਨ ਆ
ਬਾਈ ਜੀ।
ਸਟੇਜ, ਇੱਕ ਮਿੰਟ, ਸਟੇਜ
ਕੇ ਆਪਦਾ ਮੰਗ ਪੱਤਰ ਦਿੰਦੀ ਹੈ ਵੀ ਸਾਡੀਆਂ ਆ ਭਰਤੀਆਂ।
ਯੂਨੀਅਨ ਬਾਈ ਜੀ ਮੋਹਾਲੀ ਬੈਠੀ ਹੈ, ਸਹਾਣਾ ਸਾਹਿਬ 3
ਬਾਈ ਯਾਰ
ਜਿਹੜੀ
ਮਹੀਨੇ ਬੈਠੀ ਰਹੀ ਆ, ਤੁਸੀਂ ਜਾ
ਮੋਹਾਲੀ, ਮੇਰੀ ਗੱਲ ਸੁਣ।
ਇੱਕ ਮਿੰਟ, ਇੱਕ ਮਿੰਟ, ਜਿਹੜੀ ਸਟੇਜ ਤੇ ਗੱਲ ਹੋਈ ਹੈ ਵੀ ਇਸੇ ਪਿੰਡ ਦੇ ਤਿੰਨ ਅਧਿਆਪਕਾਂ ਨੇ ਜੁਆਇਨ ਕੀਤੀ ਆ, ਉਹ ਕੀ ਗੱਲ ਹੈ?
ਕੇ ਆਏ ਹੋਵੋਗੇ।
ਉਹ ਕਦੋਂ ਦੀ ਭਰਤੀ ਆ?
ਉਹ ਪਿਛਲੀ ਭਰਤੀ ਹੈ ਬਾਈ ਜੀ, ਉਹ ਧਿਆਨ ਚ ਨਹੀਂ ਮੇਰੇ।
ਹਾਂ,
ਓ ਯਾਰ
ਫਿਜ਼ੀਕਲ ਦੀ ਮੈਂ ਸਪੈਸ਼ਲ ਗੱਲ ਕਰਦਾ ਜਿਹੜੀ ਉਹ ਸਰਕਾਰ ਫਿਜ਼ੀਕਲ ਦਾ ਮੈਨੂੰ ਕਲੀਅਰ ਹੈ।
ਕਿਹੜੀ ਸਰਕਾਰ ਦੀ? ਹਾਂ,
ਉਹ ਬਾਈ ਸਾਰੇ ਇੱਥੇ ਵੀ ਹੈਗੇ ਨੇ।
ਜਿਹੜੇ ਪੜ੍ਹੇ ਲਿਖੇ ਬੋਲੀ ਜਾਂਦੇ ਪਾਗਲ ਆ, ਤੂੰ ਕੱਲਾ ਸਿਆਣਾ ਹੈਗਾ।
ਉਹ ਬਾਈ ਜੀ ਬਾਹਲੇ ਸਿਆਣੇ ਆ ਮੈਂ,
ਮੈਂ ਕਿ ਉਂਗਲ ਤੈਨੂੰ ਭੇਜਤਾ, ਤੂੰ ਗੱਲ ਕਰਨੀ ਸੀ ਬਹਿ
ਬਾਕੀ
ਇਹ ਲੋਕਾਂ ਨੂੰ ਲੁਕਾਉਣੇ ਆ।
ਕੇ ਕਰ ਲੈਂਦਾ।
ਬਾਕੀ ਮੇਰੀ ਗੱਲ ਸੁਣੋ ਬਾਈ ਜੀ, ਡਿਗਰੀ
ਬਾਈ ਜੀ ਮੇਰੀ ਡਿਗਰੀ ਕੀਤੀ ਹੋਈ ਆ,
ਬਹਿ ਕੇ ਫਿਰ ਤੇਰੀ ਡਿਗਰੀ
ਲੱਗ ਕੀਤੀ ਵੀ ਆ।
ਡਿਗਰੀ ਕੀਤੀ ਆ, ਯੂਨੀਵਰਸਿਟੀ ਦਾ
ਵਾਲੀ ਤਾਂ ਗੱਲ ਨਹੀਂ ਬਹਿ ਕੇ
ਮੇਰੀ ਗੱਲ ਸੁਣ, ਨਾ ਤਾਂ ਅਸੀਂ ਡਿਗਰੀ
ਟੌਪਰ ਆ ਬਾਈ ਜੀ।
ਤੂੰ ਬਹਿ ਕੇ
ਬਾਈ ਜੀ ਇਹ ਨਲਾਇਕ ਕਹਿੰਦੇ ਨੇ ਯੂਨੀਵਰਸਿਟੀ ਵਿੱਚ ਮੈਰਿਟ ਲੈਟ ਆ, ਮੇਰਾ ਚੌਥਾ ਨੰਬਰ ਆ ਯੂਨੀਵਰਸਿਟੀ ਦੇ ਵਿੱਚ,
ਚੈੱਕ ਕਰਨ ਆਏ ਆ ਤੇਰੀ, ਅਸੀਂ ਤੈਨੂੰ ਇਹ ਗੱਲ ਕਹਿਣੇ ਆ। ਮੇਰੀ ਗੱਲ ਸੁਣ, ਐਮਐਲਏ ਸਾਹਿਬ ਨੇ ਕੋਈ ਬਿਆਨ ਨਹੀਂ ਦਿੱਤਾ।
ਕਿਹੜੀ ਯੂਨੀਵਰਸਿਟੀ ਚ? ਕਿਹੜੀ
ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ
ਜਿਹੜੇ ਟੀਚਰ,
Punjabi ਯੂਨੀਵਰਸਿਟੀ।
ਵਿੱਚ ਚੌਥਾ ਨੰਬਰ ਹੈ ਮੇਰਾ।
ਹੈਲੋ ਬਾਈ, ਜਿਹੜੇ ਟੀਚਰ ਬੋਲੇ ਆ, ਟੀਚਰਾਂ ਤੋਂ ਪੁੱਛ ਲੈ।
ਹਾਂ,
ਐਮਐਲਏ ਸਾਹਿਬ ਨੇ ਕੋਈ ਗੱਲ ਨਹੀਂ ਕਹੀ, ਐਮਐਲਏ ਸਾਹਿਬ ਨੇ ਕੋਈ ਭਰਤੀ ਦੀ ਗੱਲ ਨਹੀਂ ਕਹੀ।
ਇਹ ਬਾਈ ਝੂਠ ਤਫਾਨਾ ਨਿਰਾ।
ਝੂਠ ਤਬਾਣ ਇੱਥੋਂ ਦੇ ਟੀਚਰ ਥੋੜੀ ਕਹਿਣਗੇ।
ਇੱਕ ਡੀਪੀ ਆ 2023 ਦੇ ਵਿੱਚ ਆਇਆ ਜ਼ਰੂਰ ਹੋਊਗਾ, ਪਰ ਉਹਦੀ ਜੁਆਇਨਿੰਗ ਦੇਖੋ, 2022 ਤੋਂ ਪਹਿਲਾਂ ਦੀ ਜੁਆਇਨਿੰਗ ਆ।
ਹਾਂ, ਟੀਚਰਾਂ ਤੋਂ ਪੁੱਛ ਤੂੰ, ਜਿਹੜੇ ਟੀਚਰਾਂ ਨੇ ਦੱਸਿਆ ਵੀ ਇੱਥੇ 6 ਟੀਚਰ ਆ ਗਏ।
ਇਹ 10 ਸਕੂਲਾਂ 'ਚ ਜਾਏ, 10 ਸਕੂਲਾਂ ਦੇ ਵਿੱਚ ਹੋਰ ਜਾਣਗੇ। ਕੋਈ ਵੀ ਫਿਜ਼ੀਕਲ ਐਜੂਕੇਸ਼ਨ ਦਾ ਟੀਚਰ ਇਹਨਾਂ ਨੂੰ 2000
ਤੁਸੀਂ
ਟੀਚਰਾਂ ਨਾਲ ਡਿਸਕਸ ਕਰ ਲਈ ਵੀ
ਬਾਈ ਜੀ ਇੱਥੇ ਮੈਂ ਕਿਤੇ ਲੈ ਕੇ ਆਓ ਸਪੀਕਰ ਕੈਮਰੇ ਸਾਹਮਣੇ। ਬਾਈ ਜੀ ਹੱਥ ਜੋੜ ਕੇ ਬੇਨਤੀ ਹੈ, ਇੱਥੇ ਟੀਚਰ ਮੂਹਰੇ ਕਰ ਦਿਓ, ਫਿਜ਼ੀਕਲ ਐਜੂਕੇਸ਼ਨ ਦਾ ਇੱਥੇ ਲਿਆਓ ਤੁਸੀਂ।
ਖਤਮ ਹੋ ਜਾਂਦਾ ਕਹਿੰਦਾ ਵੀ ਅਸੀਂ 2023 ਚ ਫੇਰ ਕੀ ਆ।
ਮੈਂ ਤੇ ਗੱਲ ਪੜਾ ਦੂੰ ਬਾਈ ਜੀ, ਆਪ ਆ ਜਾ ਕੇ ਮੈਂ ਤੁਹਾਡੇ ਕੈਮਰੇ ਸਾਹਮਣੇ ਮੈਂ ਗੱਲ ਪੜਾ ਦੂੰ, ਤਾਂ ਇਹ ਹੁਣੇ ਲਿਆਓ ਇੱਥੇ ਹੀ।
ਉਹ ਲੈ ਆਵਾਂਗੇ, ਲੈ ਆਵਾਂਗੇ।
ਡਿਗਰੀਆਂ ਮੈਂ ਇੱਥੇ ਅੱਗ ਲਾ ਦੂੰ ਅੱਜ ਹੀ।
ਪਹਿਲੀ ਗੱਲ ਤਾਂ ਕੈਮਰੇ ਸਾਹਮਣੇ ਇਹੋ ਜਿਹੀ ਗੱਲ ਕਰੀਦੀ ਨਹੀਂ ਹੁੰਦੀ ਵੀ ਗੱਲ ਬਣਾਉਣ ਵਾਲੀ ਦਾ ਕਿਹੜਾ ਮੀਡੀਆ ਇਹ ਗੱਲ ਕਹਿੰਦਾ ਵੀ ਗੱਲ ਬਣਾਈ।
ਬਾਈ ਜੀ ਮੈਂ ਡਿਗਰੀਆਂ ਨੂੰ ਅੱਗ ਲਾ ਦੂੰ, ਇਹਨੂੰ ਮੈਂ ਪਾੜ ਦੂੰ ਬਾਈ ਜੀ, ਡਿਗਰੀਆਂ ਨੂੰ ਇੱਥੇ ਅੱਗ ਲਾ ਦੂੰ। ਆਉਣੇ ਹੁਣੇ ਕਰ ਦਿਓ। ਉਹ ਮੇਰੇ ਨਾਲ ਹੀ ਪੜਿਆ ਬਾਈ ਜੀ, ਮੇਰੇ ਨਾਲ ਪ੍ਰਾਈਵੇਟ ਸਕੂਲ ਦੇ ਵਿੱਚ ਜੌਬ ਕਰਦੇ ਰਹੇ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ। ਇਹ ਦੂਰ ਕਰਿਆੜਾ ਸਕੂਲ ਦੇ ਵਿੱਚ ਸਾਰੇ ਟੀਚਰ ਪੜਾਉਂਦੇ ਰਹੇ ਆ, ਜਿਨ੍ਹਾਂ ਦੀ ਗੱਲਾਂ ਕਰਦੇ ਵੀ ਇੱਥੇ ਆਏ 2023 ਦੇ ਵਿੱਚ।
ਹੂੰ
ਸਾਨੂੰ ਨਹੀਂ ਪਤਾ ਕਦੋਂ ਭਰਤੀ ਹੋਇਆ, ਕਦੋਂ ਪੇਪਰ ਦਿੱਤਾ ਉਹਨਾਂ ਨੇ।
ਹੂੰ
2018 ਦੇ ਵਿੱਚ ਪੇਪਰ ਦਿੱਤਾ ਹੋਇਆ ਉਹਨਾਂ ਦਾ।
ਹੂੰ
ਉਦੋਂ ਮੇਰੀ ਡਿਗਰੀ ਨਹੀਂ ਸੀ। ਮੈਂ 2018 ਦੇ ਵਿੱਚ ਬੀਪੀਐਡ ਸਟਾਰਟ ਕੀਤੀ ਹੈ, ਮੈਂ 20 ਦੇ ਵਿੱਚ ਕੰਪਲੀਟ ਕਰਕੇ ਆਇਆ।
ਹੂੰ
ਇੱਥੇ ਕੈਮਰਿਆਂ ਸਾਹਮਣੇ ਪੈਸੇ ਲੈ ਕੇ ਬੋਲਣ ਦਾ ਕੋਈ ਫਾਇਦਾ ਨਹੀਂ।
ਹੂੰ
ਆ ਬਾਈ ਜੀ, ਮੇਰੇ ਅਕਾਊਂਟ ਚੈੱਕ ਕਰਾ ਦਿਓ ਬਾਈ ਜੀ ਨੂੰ।
ਆਪਦਾ ਪ੍ਰੋਡਕਸ਼ਨ ਕਰੋ, ਮੈਨੂੰ ਕੀ ਲੋੜ ਅਕਾਊਂਟ ਚੈੱਕ? ਹਰੇਕ ਚੀਜ਼ ਚੈੱਕ ਕਰੋ, ਚੈੱਕ ਕਰੋ, ਚੈੱਕ
ਅਕਾਊਂਟ ਚੈੱਕ ਕਰਾ ਦਿਓ, ਦੇਖੋ
ਤੁਹਾਡੇ
ਕਰੋ, ਇਹ ਥੋੜੀ ਹੈਗਾ।
ਲਾਭ ਆਉਂਦੇ ਆ।
ਤੁਸੀਂ ਬਾਈ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਹੋ?
ਆਮ ਆਦਮੀ ਅਹੁਦੇਦਾਰ ਨੇ ਜੀ ਬਾਈ ਜੀ।
ਹਾਂ ਬਈ, ਅਹੁਦੇਦਾਰ ਹੋ।
ਪੈਸਿਆਂ ਦੀ ਗੱਲ ਕਰਦੇ ਆ, ਮੇਰੇ ਅਕਾਊਂਟ ਚੈੱਕ ਕਰਾ ਦੇਣ ਕਿੱਥੇ ਪਾਏ ਆ।
ਉੱਧਰ ਬਈ ਐਮਐਲਏ ਸਾਹਿਬ ਨੇ ਕੋਈ ਭਰਤੀ ਦੀ ਗੱਲ ਨਹੀਂ ਕਰੀ।
ਤੁਸੀਂ ਪੈਸੇ ਲੈ ਕੇ ਆਏ ਹੋ ਤੁਹਾਨੂੰ ਕਿਹਾ?
ਨਹੀਂ ਬਾਈ ਜੀ, ਇਹ ਕੋਈ ਪ੍ਰੂਫ ਕਰ ਦੇਣਾ ਕੋਈ, ਮੇਰੇ ਅਕਾਊਂਟ ਚੈੱਕ ਕਰਾ ਦਿਓ ਕੋਈ
ਤੇ ਫਿਰ
ਤੁਹਾਡਾ ਨਾਮ ਕੀ ਆ?
ਨੰਬਰ।
ਨਾਮ ਕੀ ਆ ਤੁਹਾਡਾ?
ਅਸੀਂ ਤੇਰਾ ਕੀ ਕੀ ਪ੍ਰੂਵ ਕਰੀ ਅੱਗੇ?
ਨਾਮ ਕੀ ਆ ਤੁਹਾਡਾ?
ਹਰੇਕ ਗੱਲ ਗੱਲ ਤਾਂ ਤੈਨੂੰ
ਮੇਰਾ ਨਾਮ ਪ੍ਰਿਤਪਾਲ ਸਿੰਘ ਹੈ ਜੀ।
ਹਾਂਜੀ,
ਤੇਰੇ ਵਾਸਤੇ ਵਿਹਲੇ ਥੋੜੀ ਬੈਠੇ ਅਸੀਂ।
ਪ੍ਰਿਤਪਾਲ ਸਿੰਘ ਹੈ ਜੀ।
ਪ੍ਰਿਤਪਾਲ ਸਿੰਘ ਸੇਲਬਰਾ ਦੇ ਰਹਿਣ, ਪੰਜਾਬੀ ਯੂਨੀਵਰਸਿਟੀ ਤੁਸੀਂ?
ਹਾਂਜੀ, ਸੇਲਬਰਾ ਦੇ ਇੱਥੇ ਨਹੀਂ ਹੈ ਬਾਈ ਜੀ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਐਮਪੀਐਡ ਦੇ ਵਿੱਚ ਐਂਟਰੈਂਸ ਐਗਜ਼ਾਮ ਹੁੰਦਾ, ਉਹਦੇ ਵਿੱਚ ਮੇਰੀ ਫੋਰਥ ਪੋਜੀਸ਼ਨ ਆ।
ਸੇਲਵਰਾ ਚ ਕੱਲਾ ਇਹ ਆ ਜਿਹਨੇ ਈਟੀਟੀ ਕੀਤੀ ਵੀ ਆ, ਸਾਰਾ ਕੁਝ ਕੀਤਾ ਵਾ, ਹੋਰ ਕੋਈ ਹੈ ਹੀ ਨਹੀਂ ਸੇਲਵਰਾ ਚ।
ਮੇਰੇ ਕੋਲ ਉਹਦੀ ਬਕਾਇਦਾ ਪ੍ਰੂਫ ਪਿਆ।
ਹਾਂ।